ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੰਡ ਵਾਲੇ ਦੇ ਵਿੱਚ। ਮੰਡ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਹਨਾ ਵੀਰੇ?
ਹਾਂਜੀ ਹਾਂਜੀ ਬਾਈ।
ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ ਮਿੱਤਰੋ। ਤੇ ਜਦੋਂ ਆਪਾਂ ਮੇਰੇ ਪਿੰਡ ਮੁੱਦਕੀ ਤੋਂ ਆਪਾਂ ਫਰੀਦਕੋਟ ਨੂੰ ਜਾਂਦੇ ਹਾਂ, ਚੰਦਬਾਜੇ ਵਾਲਾ ਪੁਲ ਉਤਰਨ ਤੋਂ ਬਾਅਦ ਕੱਟ ਆਉਂਦਾ, ਇੱਕ ਮਿਸ਼ਰੀ ਵਾਲੀ ਨੂੰ ਸੜਕ ਜਾਂਦੀ ਚਿੱਟੀ ਪੱਟੀ ਵਾਲੀ, ਤੇ ਇੱਕ ਚਿੱਟੀ ਪੱਟੀ ਵਾਲੀ ਸੜਕ ਸਿੱਧੀ ਮੰਡ ਵਾਲੇ ਪਿੰਡ ਦੇ ਵਿੱਚ ਆਉਂਦੀ ਹੈ। ਤੇ ਮੰਡ ਵਾਲੇ ਪਿੰਡ ਤੋਂ ਜਿਹੜੀ ਢੁੱਡੀ ਕੇ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਪਹਿਲਾ ਘਰ ਆ ਬਾਈ ਹੁਣਾਂ ਦਾ, ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ। ਨੀਲੀ ਰਾਵੀ ਦਾ ਇਸ ਘਰ ਦੇ ਵਿੱਚ ਵੀ ਇੱਕ ਬਾਕਮਾਲ ਖਜ਼ਾਨਾ, ਪ੍ਰਮਾਤਮਾ ਦੀ ਦਿੱਤੀ ਹੋਈ ਬਖਸ਼ਿਸ਼ ਬਹੁਤ ਆ ਇਸ ਘਰ ਦੇ ਵਿੱਚ ਮਿੱਤਰੋ। ਚੰਗੇ ਸੀਮਨ ਰਿਕਾਰਡ ਵਾਲੇ ਜਾਨਵਰ, ਚੰਗੀਆਂ ਮੱਝਾਂ ਟੌਪ ਦੇ ਦੁੱਧ ਵਾਲੀਆਂ ਨੀਲੀ ਰਾਵੀ ਦੀਆਂ, ਕਿਉਂਕਿ ਮੁਹੱਬਤ ਹੀ ਬਾਈ ਹੁਣਾਂ ਨੂੰ ਇੰਨੀ ਕੁ ਜ਼ਿਆਦੀ ਆ ਤੇ ਜ਼ਿਆਦੀ ਵੀ ਨੀਲੀ ਰਾਵੀ ਦੇ ਨਾਲ ਹੀ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਆ ਝੋਟੀ ਮਿੱਤਰੋ ਬਹੁਤ ਚੰਗੇ ਰਿਕਾਰਡ ਦੀ, ਪਹਿਲੇ ਸੂਏ ਚੰਗਾ ਦੁੱਧ ਦਿੱਤਾ ਹੋਇਆ, ਇਹਦਾ ਕੁਝ ਮਹੀਨਾ ਬਾਕੀ ਆ ਸੂਣ ਦੇ ਵਿੱਚ, ਇਹ ਵੇਚਣੀ ਆ। ਤੇ ਇੱਕ ਮਿੱਤਰੋ ਬਣੀ ਬਣਾਈ ਬਰੀਡ, ਸੁਧਰੀ ਹੋਈ ਬਰੀਡ ਦਾ ਤੁਹਾਨੂੰ ਮਿਲੂਗਾ ਕੱਟਾ, ਜਿਹਦੀ ਮਾਂ ਕੋਲੇ ਆ, ਛੇ ਸੱਤ ਮਹੀਨਿਆਂ ਦੀ ਮਾਂ ਸੂਈ ਹੋਈ ਆ, ਤੋਕੜ ਅੱਜ ਵੀ ਚੰਗੇ ਦੁੱਧ ਤੇ ਚੱਲਦੀ। ਮਾਂ ਵੀ ਦਿਖਾ ਦੇਣੀ ਹੈ ਕਿਉਂਕਿ ਮਾਂ ਵੀ ਇੱਕ ਚੈਂਪੀਅਨ ਘਰਾਣੇ ਦੇ ਵਿੱਚੋਂ ਆ। ਆਓ ਕਰਦੇ ਹਾਂ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਆਪਾਂ ਵੀਰ ਤੋਂ ਹੀ ਲੈਣੀ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਸਰਬੇ। ਵਧੀਆ ਬਈ ਵਧੀਆ, ਤੁਸੀਂ ਸੁਣਾਓ?
ਸਿਹਤਾਂ ਦੇ ਘਰ ਤੇ ਬਾਹਰ।
ਵਾਹਿਗੁਰੂ ਕਿਰਪਾ ਬਾਈ।
ਅੱਛਾ, ਇੱਕ ਵਾਰੀ ਦਰਸ਼ਕ ਵੀਰਾਂ ਨਾਲ ਨਾਮ ਸਾਂਝਾ ਕਰ ਦਈਏ।
ਨਾਮ ਮੇਰਾ ਕੁਲਵਿੰਦਰ ਸਿੰਘ, ਪਿੰਡ ਮੰਡ ਵਾਲਾ ਬਾਈ।
ਠੀਕ ਹੈ ਵੀਰੇ, ਕੁਲਵਿੰਦਰ ਸਿੰਘ ਵੀਰੇ।
ਹਾਂਜੀ ਹਾਂਜੀ ਬਾਈ।
ਕੁਲਵਿੰਦਰ ਬਾਈ, ਘਰ ਆਪਣਾ ਢੁੱਡੀ ਵਾਲੀ ਸੜਕ ਦੇ ਪਹਿਲਾਂ ਹੀ ਆ ਗਿਆ ਹਨਾ?
ਹਾਂਜੀ ਬਾਈ, ਪਹਿਲਾ ਘਰ ਆਪਣਾ ਹੁੰਦਾ।
ਠੀਕ ਆ। ਅੱਛਾ, ਪਹਿਲਾਂ ਤਾਂ ਤੈਨੂੰ ਮੁਬਾਰਕਾਂ ਨਵੇਂ ਸੈਟਅਪ ਦੀਆਂ ਬਾਈ।
ਤੁਹਾਨੂੰ ਵੀ ਬਾਈ ਬਹੁਤ ਬਹੁਤ ਵਧਾਈਆਂ ਬਾਈ।
ਹਾਂ, ਬਾਕੀ ਕੰਮ ਬਾਅਦ ਦੇ ਵਿੱਚ ਆ। ਅੱਛਾ ਕੁਲਵਿੰਦਰ ਬਾਈ, ਨੀਲੀ ਰਾਵੀ ਨਾਲ ਹੀ ਮੁਹੱਬਤ ਆ ਤੇਰੀ ਹਨਾ?
ਹਾਂਜੀ ਹਾਂਜੀ ਬਾਈ।
ਹਾਂ, ਤੇਰੇ ਵੱਲੋਂ ਪ੍ਰਮਾਤਮਾ ਦੀ ਬਖਸ਼ਿਸ਼ ਆ ਬਾਈ। ਅੱਛਾ, ਅੱਜ ਜਾਨਵਰ ਵੇਚਣੇ ਦੋ ਹਨਾ?
ਹਾਂਜੀ ਬਾਈ।
ਕੁਲਵਿੰਦਰ ਵੀਰੇ, ਪਹਿਲਾਂ ਆਪਾਂ ਗੱਲ ਕਰਾਂਗੇ ਝੋਟੀ ਦੀ, ਇਹ ਕਿੰਨਾ ਟਾਈਮ ਰਹਿੰਦਾ ਸੂਣ ਦੇ ਵਿੱਚ ਬਾਈ?
ਇਹਦੇ ਬਾਈ ਇੱਕ ਮਹੀਨਾ ਤੇ ਵੀਹ ਦਿਨ ਪਏ ਆ ਇਹਦੇ ਸੂਣ ਚ।
ਕਹਿਣ ਤੋਂ ਬਾਅਦ ਪੰਜਾਹ ਦਿਨ ਬਾਕੀ ਆ ਹਜੇ।
ਹਾਂਜੀ ਬਾਈ।
ਠੀਕ ਹੈ ਬਾਈ, ਕਿਹੜੇ ਸੀਮਨ ਦੀ ਦੱਸਿਆ ਵੀਰੇ?
ਤੇ ਬਾਈ ਆਪਾਂ ਛੋਟੀ ਕੱਟੀ ਲਈ ਸੀਗੀ, ਦੱਸਿਆ ਡਾਇਮੰਡ ਦੀ ਸੀ, ਗਾਂ ਅਗਲੇ ਨੇ ਕੀ ਪਤਾ ਕਾਹਦੀ ਹੋਵੇ।
ਜੀ ਠੀਕ ਹੈ ਬਈ, ਇਹ ਹੁਣ ਕਿਹੜੇ ਤੋਂ ਗੱਭਣ ਆ ਬਾਈ?
ਹੁਣ ਇਹ ਬਹੁਤ ਝੋਟਾ ਬਈ, ਜਿਹੜਾ ਮੱਲ ਦੌਲਚੀ ਕਹਿੰਦੇ ਐਸੀ ਆਪਣੇ ਘਰੇ ਸੀਗਾ, ਉਦੋਂ ਸਿੱਧੀ ਡਾਇਰੈਕਟ ਪਹਿਲੀ ਮੱਝ ਹੋਈ ਵੀ ਆ ਇਹ,
ਠੀਕ ਹੈ ਬਾਈ, ਇਹ ਡਾਇਰੈਕਟ ਹੀ ਕ੍ਰਾਸ ਹੋਈ ਹੋਈ ਹੈ ਬਾਈ।
ਡਾਇਰੈਕਟ ਕ੍ਰਾਸ ਹੋਈ ਵੀ ਬਈ ਇਹ।
ਠੀਕ ਹੈ ਵੀਰੇ, ਕਿੰਨੇ ਮੰਨ ਲਾ ਤੇ ਦੁੱਧ ਕਿੰਨਾ ਦੇ ਗਈ ਸੀ ਪਹਿਲੇ ਸੂਏ ਦੇ ਵਿੱਚ?
ਇਹ ਸਾਢੇ ਬਾਰਾਂ ਤੋਂ ਲੈ ਕੇ ਤੇਰਾਂ ਕਿਲੋਆਂ ਚ ਦੁੱਧ ਦਿੱਤਾ ਬਾਈ ਝੋਟੀ ਦਾ ਬਈ ਇਹ।
ਸਾਢੇ ਬਾਰਾਂ ਤੇਰਾਂ ਕਿਲੋ ਦੁੱਧ ਪਹਿਲੇ ਸੂਏ ਆਪਾਂ ਕੰਡੇ ਤੇ ਧਰਿਆ ਹੋਇਆ ਹੈ। ਅੱਛਾ, ਤੇ ਉਂਝ ਓਕੇ ਸੀ ਜਮਾਂ ਬਾਈ ਚੋਣ ਚਾਣ ਦੇ ਵਿੱਚ?
ਹਾਂਜੀ ਹਾਂਜੀ ਬਾਈ। ਮੈਂ ਨਾ ਜਮਾ ਮੈਂ ਨਾ ਜਮਾ ਓਕੇ ਬਈ, ਪੋਲੀ ਮੈਂ ਫੁੱਲ ਗਾਰੰਟੀ ਹੈ ਬਾਈ।
ਹੁਣ ਆਪਾਂ ਥਣਾਂ ਦੀ ਤਾਂ ਗਰੰਟੀ ਲੈ ਲਾਂਗੇ ਨਾ ਜੇ ਕੋਈ ਅੱਜ? ਠੀਕ ਹੈ ਬਾਈ, ਓਕੇ। ਲੈ ਵੀ ਮਿੱਤਰੋ, ਬਹੁਤ ਸੋਹਣੀ ਝੋਟੀ ਆ, ਬਰੀਕੀ ਬਰੂਕੀ ਝੋਟੀ ਕਮਾਲ ਆ।
ਸੀਲ ਠੰਡੀ ਫੁੱਲ ਆ ਬਾਈ ਇਹ।
ਹਾਂ, ਸਿੰਗ ਵੇਖੋ ਘਰਾਂ ਦੀ ਮਿੱਤਰੋ, ਐਨ ਮਤਲਬ ਬਾਬੇ ਦੀ ਕਿਰਪਾ ਦੇ ਨਾਲ ਧੌਣ ਜਿਹੜਾ ਕਰੈਕਟਰ ਆ ਉਹ ਨੀਲੀ ਰਾਵੀ ਵਾਲੇ ਬਰੀਡ ਲੈਵਲ
ਇਹਦੀ ਪਹਿਲੇ ਸੂਏ ਦੀ ਕੱਟੀ ਚਾਲੀ ਹਜ਼ਾਰ ਦੀ ਵੇਚੀ ਵੀ ਆ ਬਾਈ।
ਇਹ ਇਸ ਝੋਟੀ ਦੀ, ਇਸ ਝੋਟੀ ਦੀ ਕੱਟੀ ਚਾਲੀ ਹਜ਼ਾਰ ਦੀ ਵੇਚੀ ਦੀ ਆ।
ਹਾਂ, ਹੁਣ ਤਾਂ ਬਹੁਤ ਚੰਗੀ ਸੀਮਤ ਤੋਂ ਗੱਭਣਾ ਵੇਲਾ, ਪੂਰਾ ਨਾਨੀ ਪਨਾਨੀ ਦਾ ਰਿਕਾਰਡ ਆ ਝੋਟੇ, ਤੁਹਾਨੂੰ ਪਤਾ ਹੀ ਆ, ਬਹੁਤ ਝੋਟਾ ਬਾਈ ਜੱਗੇ ਭਲਾਈਪੁਰ ਨੂੰ ਦਿੱਤਾ ਉਹ, ਬਹੁਤ ਚੰਗਾ ਝੋਟਾ ਵੀ, ਉਹ ਤੋਂ ਕ੍ਰਾਸ ਹੋਈ ਵੀ ਆ ਇਹ।
ਹਾਂ, ਉਹ ਤਾਂ ਬਈ ਕੋਈ ਲੁਕਿਆ ਹੀ ਨਹੀਂ ਵੀਰੇ ਹਨਾ। ਹੂੰ, ਠੀਕ ਆ ਬਈ, ਪੂਛਬਾਜ ਬਹੁਤ ਲੰਮੀ ਹੈ ਝੋਟੀ ਦੀ ਹਨਾ।
ਹਾਂ ਹਾਂ ਬਾਈ, ਪੂਰੀ ਬਰੀਡ ਆ ਯਾਰ, ਸਿੰਗ ਵੇਖ ਲੈ ਬਾਈ, ਜਿਵੇਂ ਹੁੰਦਾ ਪੂਰਾ ਨੀਲੀ ਰਾਵੀ ਵਾਲਾ ਮਾਰ।
ਹੂੰ, ਸਾਰਾ ਕੁਝ ਹੀ ਓਕੇ ਦੀ ਰਿਪੋਰਟ ਆ ਯਾਰ। ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਆਪਾਂ ਕੁਲਵਿੰਦਰ ਵੀਰੇ?
ਹਾਂ ਬਈ, ਮੁੱਲ ਇਹਦਾ ਜੇ ਵੇਖਿਆ ਜਾਵੇ ਤਾਂ ਬਈ ਡੇਢ ਲੱਖ ਰੁਪਈਆ ਕਰਦੇ ਆ, ਤੇ ਲੱਖ ਸਵਾ ਲੱਖ ਚੋਂ ਤਾਂ ਆਮ ਹੀ ਝੋਟੀ ਪੈ ਜਾਂਦੀ ਹੁਣ ਬਈ।
ਠੀਕ ਆ, ਹੂੰ, ਪੈ ਜਾਂਦੀ ਬਈ, ਸਹੀ ਗੱਲ ਆ, ਤਿਆਰ ਕਰ ਨਹੀਂ ਮਿਲਦੀ ਬਾਈ।
ਜੇ ਆਪਾਂ ਲੈਣ ਜਾਈਏ ਨਾ ਬਈ ਮਿਲਦੀ ਨਹੀਂ ਬਈ। ਹਾਂ, ਚਾਲੀ ਪੰਜਾਹ ਹਜ਼ਾਰ ਦੀ ਤਾਂ ਕੱਟੀ ਦਿੰਦੇ ਬਈ ਚੰਗੀ ਬਰੀਡ ਦੀ ਹਨਾ।
ਬਾਕੀ ਇੱਕ ਗੱਲ ਹੋਰ ਵੀ ਹੈ, ਬੇਸਾਲ ਮਿਲਦੀ ਆ, ਕੋਈ ਸ਼ੱਕ ਨਹੀਂ ਬਈ ਅੱਜ ਬਾਜ਼ਾਰ।
ਹਾਂ
ਬਾਕੀ ਝੋਟੀ ਦੀ ਬਰੀਕੀ ਬਾਹਲੀ ਚੰਗੀ ਆ ਬਈ, ਮਾਨਤਾਨ ਤਾਂ ਕਰ ਦੇਂਗੇ ਭਰਾ ਕੁਲਵਿੰਦਰ ਬਾਈ।
ਬਈ, ਸਿੰਗ ਸੁੰਗ ਕਰ ਦਾਂਗੇ ਕਰ ਦਾਂਗੇ ਬਈ, ਕੋਈ ਗੱਲ ਨਹੀਂ।
ਹਾਂ ਠੀਕ ਆ ਬਈ। ਲੈ ਵੀ ਮਿੱਤਰੋ, ਦੇ ਦੇ ਤੋਰ ਦੀਏ ਕੁਲਵਿੰਦਰ ਬਾਈ, ਖੋਲੀ ਖੋਲ ਦੇ ਤੋਰੀ ਬਾਈ।
ਝੋਟੀ ਸੀ ਤੋਰ ਦਨੇ ਬਈ। ਅੱਛਾ ਤੋਰੀ।
ਹਾਂ ਲੈ ਵੀ ਮਿੱਤਰੋ, ਤੁਹਾਨੂੰ ਤੋਰ ਕੇ ਜਿਹੜੀ ਇਹ ਝੋਟੀ ਆਪਾਂ ਵਿਖਾ ਦਿੰਨੇ ਆ। ਬਹੁਤ ਚੰਗੇ, ਮੰਨ ਲਓ ਜਿਹੜੀ ਪੂਛ ਵੇਖਦੇ ਆ ਤੁਸੀਂ, ਫੜ ਕੇ ਵੇਖੋ ਕਿਹਨਾਂ ਦੀ ਲੇਵਾ। ਹੁਣ ਤੁਸੀਂ ਇੱਕ ਵਾਰੀ ਦੇਖ ਲਓ ਪੂਛ ਵਾਲੇ ਪੱਖ ਨੂੰ ਅਜੇ ਬਹੁਤ ਲੰਮੀ, ਜਿਵੇਂ ਕਹਿੰਦੇ ਹੁੰਦੇ ਨਾ ਥੱਲੇ ਕਰੀਸ ਦੀ ਉਹ ਚੀਜ਼ ਆ। ਇਹ ਕੁਆਲਿਟੀਆਂ ਹੁੰਦੀਆਂ, ਇਹ ਨਸਲਾਂ ਦੀ ਪਰਖ ਹੁੰਦੀ ਹੈ। ਲਿਆ ਵੀਰੇ ਮੋੜ ਦੇ ਬਈ। ਬਾਈ ਦੂਜੇ ਸੂਏ ਤਾਂ ਜਦੋਂ ਭਰ ਗਈ ਝੋਟੀ ਟਿਕਾਣੇ ਤੀਰ ਲਾ ਦੂ ਜਮਾਂ ਹਨਾ।
ਹਾਂ ਬਈ ਹਾਂ,
ਹਾਂ, ਗੁਆਂਢੀ ਵੇਖਣਗੇ ਕੰਧ ਉੱਤੋਂ ਦੀ ਖੜ ਖੜ ਕੇ ਹਨਾ, ਜਿੱਥੇ ਗਈ ਇਹ ਬਈ ਤਿਆਰ ਹੋਈ ਹੈ ਝੋਟੀ ਬਈ।
ਨਾਲ ਨਾਲੇ ਬਈ ਇੱਕ ਗੱਲ ਐ ਹੈ ਨਾ, ਇਹ ਲੱਗਦੀ ਵੀ ਪਹਿਲਾ ਸੂਆ ਸੂੰਦੀ ਹੈ ਜੀ।
ਹਾਂ ਹਾਂ ਸਹੀ ਹੈ ਵੀਰੇ, ਕੋਈ ਛੋਟੀ ਉਮਰ 'ਚ ਸੂਈ ਹੋਈ ਆ,
ਲੱਖ ਸਵਾ ਲੱਖ ਦੀਆਂ ਤਾਂ ਆਮ ਹੀ ਮੱਝਾਂ ਵਿਕ ਜਾਂਦੀਆਂ ਬਈ।
ਵਿਕੀ ਜਾਂਦੀ ਹੈ ਬਈ, ਵਿਕੀ ਹੈ, ਸਹੀ ਗੱਲ ਆ ਬਾਈ, ਕੋਈ ਸ਼ੱਕ ਨਹੀਂ।
ਠੀਕ ਹੈ, ਨਾਲੇ ਸਿੰਗਾਂ ਦੀ ਬਣਤਰ ਸ਼ਕੀਨੀ ਸ਼ਕੂਨੀ ਬਈ ਚੰਗੀ ਝੋਟੀ ਦੁੱਧ ਵਾਲੀ,
ਕੱਦ ਤਾਂ ਇਹ ਨਾ ਵੀਰੇ ਹਜੇ ਇਹਨੇ ਦੂਜੇ ਤੀਜੇ ਸੂਏ ਜਾ ਕੇ ਬਣਾਉਣਾ। ਬਾਕੀ ਜਿੰਨੀ ਬਰੀਡ ਵਾਲੀ ਨੀਲੀ ਰਾਵੀ ਦਾ ਕੱਦ ਤਾਂ ਯਾਰ ਜਿੰਨਾ ਸਮੁੰਦਰ ਤੇ ਜਾਊ ਉਨੀ ਬਰੀਡ ਬਣਦੀ ਹੈ ਬਾਈ ਹਨਾ।
ਅੱਖ ਉੱਖ ਬਹੁਤ ਸੋਹਣੀ ਬਈ ਯਾਰ।
ਅੱਛਾ ਵੀਰੇ, ਹੁਣ ਆਪਾਂ ਆ ਜਾਈਏ ਕੱਟੇ ਤੇ। ਇਹ ਫਿਰ ਵੀਰੇ ਕਿਹੜੇ ਸੀਮਨ ਦਾ ਆ ਗਿਆ ਬਾਈ?
ਹਾਂਜੀ ਬਈ, ਇਹ ਡਾਇਮੰਡ ਦਾ ਬੱਚਾ ਬਈ ਇਹ।
ਡਾਇਮੰਡ ਦਾ ਹੈ।
ਹਾਂਜੀ ਬਈ, ਇਹ ਹੋ ਗਿਆ ਹੋਊਗਾ ਬਈ ਪੰਦਰਾਂ ਸੋਲਾਂ ਮਹੀਨਿਆਂ ਦਾ।
ਕਿੰਨੇ ਮਹੀਨਿਆਂ ਦਾ ਹੋ ਗਿਆ ਬਾਈ? ਪੰਦਰਾਂ ਸੋਲਾਂ ਮਹੀਨਿਆਂ ਦਾ, ਕਿਆ ਬਾਤ। ਤੇ ਇਸ ਮੱਝ ਦਾ ਹੀ ਜਿਹੜੀ ਨਾਲ ਖੜੀ, ਠੀਕ ਆ, ਤੇ ਇਹ ਮੱਝ ਥੱਲੇ ਕਿੰਨਾ ਦੁੱਧ ਆ ਹੁਣ ਵੀਰੇ?
ਹਾਂ ਬਈ, ਇਸੇ ਮੱਝ ਦਾ ਇਹ। ਤੇ ਮੱਝ ਹੁਣ ਬਈ ਸਾਢੇ ਸੋਲਾਂ ਕਿਲੋ ਦੁੱਧ ਪੂਰਾ ਤਿਆਰ ਆ, ਬੰਦਾ ਤਿੰਨ ਟਾਈਮ ਚੋਲੇ।
ਠੀਕ ਆ ਬਈ, ਓਕੇ। ਤੇ ਮੰਨ ਲਾ ਇਹ ਗੱਭਣ ਵੀ ਹੈ ਹੁਣ ਬਈ?
ਤੇ ਸੂਈ ਨੂੰ ਇਹਨੂੰ ਹੋ ਗਏ ਵੀ ਡੇਢ ਕੁ ਮਹੀਨੇ ਤੋਂ ਪੰਜ ਕੁ ਦਿਨ ਘੱਟ ਮੰਨ ਕੇ ਚੱਲੋ ਵੀ ਟੀਕਾ ਭਰੇ ਨੂੰ ਹੋ ਗਏ।
ਠੀਕ ਹੈ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਬਾਈ?
ਇਹਨੂੰ ਛੇ ਮਹੀਨੇ ਹੋਣ ਵਾਲੇ ਹੋ ਗਏ ਬਈ।
ਠੀਕ ਠੀਕ ਹੈ। ਸੱਜਰ ਕਿੰਨਾ ਦੁੱਧ ਦੇਗੀ ਬਈ ਪੀਕ ਦਾ?
ਵੀਹ ਪਲੱਸ ਤੋਂ ਮੱਝ ਆ ਵੀ ਦਿੱਤੀ ਉੱਪਰ।
ਵੀਹ ਤੋਂ ਬਾਹਰ ਵਾਲੀ ਇਹ ਚੈਂਪੀਅਨ ਮੱਝ ਆ ਹਨਾ ਬਈ।
ਹਾਂਜੀ ਹਾਂ ਹਾਂ ਬਈ, ਇਹਦੀ ਨਾਨੀ ਦਾ ਵੀ ਸਰਕਾਰੀ ਚ ਵਈਆਂ ਹੋਈਆਂ, ਫੁੱਲ ਰਿਕਾਰਡ ਵਾਲੀ ਬਈ ਇਹਦੀ ਮੱਝ।
ਹੂੰ ਹੂੰ ਇਹ ਕਿਹੜੇ ਆ ਗਈ, ਕਿਹੜੇ ਦੀ ਸੀ ਇਹ?
ਇਹ ਬਿੱਲੇ ਨੇਤਰ ਦੀ ਹੈ ਬਈ ਇਹ।
ਬਿੱਲੇ ਨੇਤਰ ਦੀ, ਕਿਆ ਬਾਤ। ਤੇ ਮੰਨ ਲਾ ਵੀਰੇ ਟਿਕਾਣਾ ਫਿਰ ਮੰਨ ਲਾ ਬਲੱਡ ਹੀ ਬਹੁਤ ਘੈਂਟ ਬਣ ਜਾਣਾ ਹਨਾ। ਇਹ ਡਾਇਮੰਡ ਦਾ ਆ ਗਿਆ, ਉਹ ਵੀ ਇੱਕ ਬਲੱਡ।
ਇਹ ਇੱਕ ਇਹ ਬਿੱਲੇ ਨੇਤਰ ਦੀ ਹੈਗੀ ਬਈ, ਇਹ ਡਾਇਮੰਡ ਦਾ ਆ ਗਿਆ, ਵੱਖਰਾ ਹੀ ਬਲੱਡ ਹੋ ਗਿਆ ਬਈ ਇਹ। ਜਿਹਨੇ ਘਰੇ ਕੋਈ ਬੱਚੇ ਮਾਲੀ ਛੱਡਣਾ ਹਨਾ ਬਈ, ਬਹੁਤ ਚੰਗਾ ਮਾਲੀ ਹੈ ਬਈ ਇਹ।
ਹਾਂ, ਇੱਕ ਕਿਆ ਬਾਤ ਆ ਬਈ। ਕਹਿਣ ਤੋਂ ਭਾਵ ਇਹ ਆ ਵੀ ਇੱਕ ਅਲੱਗ ਬਰੀਡ ਤੇ ਸੁਧਰੀ ਰਿਜ਼ਲਟ ਟੌਪ ਆਉਣ ਵਾਲੀ ਗੱਲ ਆ ਹਨਾ।
ਹਾਂ ਬਈ,
ਹੂੰ, ਥੱਲੋਂ ਵੀ ਕੱਟਾ ਬਹੁਤ ਸੋਦਾ ਬਈ। ਚਲੋ ਬਾਕੀ ਹਜੇ ਕਰਮ ਵਾਲੇ ਨੇ ਬਣਨਾ, ਭਰ ਜੂਗਾ, ਥੋੜਾ ਜਿਹਾ ਪਤਲਾ ਰਹਿ ਗਿਆ ਹਨਾ।
ਬਈ ਬਰੀਡ ਦੇ ਹਿਸਾਬ ਨਾਲ ਵੇਖੇ ਭਰਤਾ ਦੋਵਾਂ ਦਿਨਾਂ 'ਚ ਜਾਂਦੇ, ਮਹੀਨੇ 'ਚ ਦੋ ਬੋਰੀਆਂ ਛੱਡਦੇ ਹਨਾ
ਹਾਂ, ਇਹ ਤਾਂ ਕੱਟਾ ਤਾਂ ਭਰਨਾ ਬਹੁਤ ਹੋ ਗਿਆ। ਕਿੰਨੇ ਦਾ ਦੇ ਦੇਂਗੇ ਅੱਜ ਵੀਰੇ ਇਹ?
ਬਈ। ਮੁੱਲ ਦਾ ਸੱਤਰ ਹਜ਼ਾਰ ਰੁਪਈਆ ਬਈ, ਬਸ ਲੈਣ ਦੇਣ ਵਾਲਾ ਮੁੱਲ ਹੀ ਦੱਸਿਆ ਉਹ ਕਰਦੇ, ਕਿਉਂਕਿ ਜੇ ਵੇਖੀਏ ਨਾ ਬਈ ਹਨਾ, ਜੇ ਬਰੀਡ ਦੇ ਹਿਸਾਬ ਨਾਲ ਵੇਖੀਏ ਤਾਂ ਜਮਾਂ ਜਾਇਜ਼ ਹੀ ਆ ਬਈ।
ਠੀਕ ਆ, ਇਹਦਾ ਵੀ ਲਾਡ ਪਿਆਰ ਥੋੜਾ ਬਹੁਤਾ। ਹੂੰ ਹੂੰ ਜਾ ਜਾ ਬਈ, ਬਿਲਕੁਲ ਬਈ, ਕਿਉਂਕਿ ਇੱਕ ਟੀਕਾ ਵੀ ਚੰਗਾ ਭਰਾਉਣੇ ਤਾਂ ਆਪਾਂ ਨੂੰ ਕਿੰਨੀ ਕੀਮਤ 'ਚ ਟੀਕਾ ਹੀ ਪੈਂਦਾ ਬਈ।
ਤੇ
ਫਿਰ ਬੱਚਾ ਪੈਦਾ ਹੋਣਾ ਉਹ ਅਲੱਗ ਗੱਲ, ਪਾਲਣਾ ਤਿਆਰ ਕਰਨਾ ਉਹ ਅਲੱਗ ਗੱਲ ਹਨਾ।
ਹਾਂ ਬਈ,
ਅੱਜ ਜੇ ਪੰਦਰਾਂ ਮਹੀਨਿਆਂ ਦੀ ਇਹਦੀ ਉਮਰ ਦੇ ਹਿਸਾਬ
ਸਹੀ ਗੱਲ ਆ ਬਈ। ਕੱਟਾ ਲੈਣਾ ਕਿੰਨੇ ਛੱਡਣਾ ਹਨਾ ਬਈ, ਮੱਝ ਚੋਵੇ ਬੰਦਾ ਤਿੰਨ ਟਾਈਮ ਆ ਕੇ, ਪੈਸੇ ਲਾਉਣੇ ਕੱਟੇ ਦੇ, ਜੇ ਮੱਝ ਥੱਲੇ ਦੁੱਧ ਹੀ ਨਹੀਂ ਬਈ ਇਹ ਤਾਂ ਦਸ ਹਜ਼ਾਰ ਦਾ ਵੀ
ਹੂੰ ਅੱਛਾ, ਇੱਕ ਗੱਲ ਹੋਰ ਹੋਊਗੀ ਵੀਰੇ, ਮੈਂ ਨਾ ਡੀਐਨਏ ਕਰਾ ਸਕਦਾ ਅਗਲਾ ਤਾਂ?
ਬਈ ਕੋ ਮਰਜ਼ੀ ਕਰਾ ਲੇ, ਕੱਟੇ ਦਾ ਵੀ ਕਰਾਵੇ, ਗਰੰਟੀ ਹੋਊਗੀ ਫੁੱਲ, ਦੁੱਗਣੇ ਪੈਸੇ ਵਾਪਸ ਕਰਾਂਗੇ ਬਈ।
ਹਾਂ ਬਸ ਠੀਕ ਹੈ ਬਈ, ਕਿਉਂਕਿ ਬਸ ਠੀਕ ਹੈ, ਓਕੇ। ਲੈ ਵੀ ਮਿੱਤਰੋ, ਕਿਉਂਕਿ ਇਹ ਸ਼ੁੱਧਤਾ ਪੁੱਛਣੀ ਜ਼ਰੂਰੀ ਹੋ ਗਈ ਆ।
ਮੱਝ ਦਾ ਲੇਵਾ ਲੂਵਾ ਬਹੁਤ ਚੰਗਾ ਬਈ ਮੱਝ ਦਾ।
ਹੂੰ ਮੈਂ ਵੀ ਤੋਰਦੀ, ਮੈਂ ਤੋਰਦੀ ਮਾੜੀ ਜਿਹੀ, ਕੱਟਾ ਤਾਂ ਡਰਦਾ ਚਲੋ।
ਤੋੜਦੇ ਆ ਤੋੜਦੇ ਤੋੜਦੇ ਆ ਉਧਰ ਨੂੰ ਤੋੜਦੇ ਅਮਰੂਦ ਵੱਲ ਨੂੰ।
ਹਾਂ, ਮੈਂ ਤਾਂ ਗੇੜਾ ਕਢਾ ਦੀ ਮਾੜਾ ਜਿਹਾ। ਲੈ ਵੀ ਮਿੱਤਰੋ, ਬਿੱਲੇ ਨੇਤਰ ਦੀ ਧੀ ਹੈ ਨਾ ਇਹ ਬਾਈ?
ਥੱਲੋਂ ਥਣ ਵਿਖਾ ਦੀ ਬਈ ਹਵਾਨਾ। ਹਾਂ ਹਾਂ ਬਈ।
ਬਿੱਲੇ ਨੇਤਰ ਦੀ, ਠੀਕ ਹੈ ਬਈ।
ਹੂੰ
ਲੈ ਵੀ ਮਿੱਤਰੋ, ਇਹ ਬਿੱਲੇ ਨੇਤਰ ਦਾ ਨਤੀਜਾ ਸੀਗਾ ਕਰਮ ਵਾਲੇ ਦਾ। ਔਰ ਚਲੋ ਪਰਮਾਤਮਾ ਦੇ ਹੁੰਦੇ ਕਹਿੰਦੇ ਹੁੰਦੇ ਜੋ ਸਮਾਂ ਲਿਖਿਆ ਹਰ ਇੱਕ ਨੇ ਹੋਣਾ।
ਉਧਰ ਨੂੰ ਤੋੜਦੇ ਜਾਵਾਂ ਨਾਲ
ਵੇਖੋ ਕਰਾਂ ਦੀ ਮੈਂ ਦੀ ਬਾਡੀ ਬੰਤ, ਕਿਆ ਬਾਤ ਹੈ। ਨਾਨੀ ਪੜਨਾਨੀ ਸਭ ਕੁਝ ਚਵਾਈਆਂ ਦੇ ਰਿਕਾਰਡ ਆ ਜਿਹੜੇ ਉਹ ਇਹਨਾਂ ਦੇ ਕਾਗਜ਼ੀ ਗਿਣਤੀਆਂ ਦੇ ਜਿਹੜੇ ਮੰਨ ਲਓ ਕਹਿਣ ਤੋਂ ਭਾਵ ਰਜਿਸਟਰਾਂ ਦੇ ਉੱਤੇ ਚੜੇ ਹੋਏ ਆ।
ਬਈ। ਮੈਂ ਤਾਂ ਉਹੀ ਆ, ਜਿਹਨੇ ਕੱਟਾ ਲੈਣਾ ਨਾ, ਜੇ ਮੱਝ ਥੱਲੇ ਦੁੱਧ ਹੈਗਾ ਤਾਂ ਉਹ ਸਾਂਭੋ, ਠੀਕ ਆ।
ਹਾਂ, ਮੈਂ ਕੋਈ ਵੀ ਫਿਰ ਪੈਸੇ ਇਹ ਨਾ ਸੋਚੋ ਵੀ ਕੱਟਾ ਤੀਹ ਹਜ਼ਾਰ ਦਾ ਬਾਜ਼ਾਰ 'ਚ ਮਿਲ ਜਾਂਦਾ, ਜਿਹੜਾ ਤੀਹ ਹਜ਼ਾਰ ਵਾਲਾ ਮਿਲਣਾ ਹੁੰਦਾ ਕੋਈ ਰਿਕਾਰਡ ਨਹੀਂ ਨਾ ਮਿਲਣਾ।
ਹਾਂ, ਜੇ ਹੁਣ ਦੁੱਧ ਹੈਗਾ ਮੱਝ ਥੱਲੇ ਫੇਰ ਕੱਟਾ ਸਾਂਭਣ ਦਾ ਫਾਇਦਾ ਬਈ, ਦਸ ਹਜ਼ਾਰ ਦਾ ਵੀ ਮਹਿੰਗਾ।
ਹਾਂ, ਕਿਉਂਕਿ ਬਾਈ ਕੱਲ ਨੂੰ ਇਹ ਤਿਆਰ ਹੋਊਗਾ, ਜੇ ਕਿਤੇ ਆਪਾਂ ਮੰਨ ਲਓ ਕ੍ਰੋਸਿੰਗ ਲਈ ਵੀ ਛੱਡਦੇ ਆ ਤੇ ਪ੍ਰਮਾਤਮਾ ਦੀ ਕਿਰਪਾ ਕਿਸੇ ਦੇ ਘਰੇ ਝੋਟੀ ਦਾ ਦੁੱਧ ਵਾਲੀ ਪੈਦਾ ਹੋ ਜੂ ਹਨਾ।
ਸਹੀ ਗੱਲ ਆ ਬਈ। ਨਹੀਂ ਸਹੀ ਗੱਲ ਆ ਬਈ।
ਅੱਛਾ, ਨੰਬਰ ਕੁਲਵਿੰਦਰ ਵੀਰੇ ਕਿੰਨਾ ਆ ਗਿਆ ਬਾਈ
ਮੇਰਾ ਨੰਬਰ ਅਠਾਨਵੇਂ ਸੱਤ ਤਰੇਹਠ ਸਤਾਹਠ ਦੋ ਚੁਰੰਜਾ, ਅਠਾਨਵੇਂ ਸੱਤ ਤਰੇਹਠ ਸਤਾਹਠ ਦੋ ਚੁਰੰਜਾ।
ਜੀ? ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਕੁਲਵਿੰਦਰ ਵੀਰੇ ਦੇ ਨਾਲ ਰਾਬਤਾ ਕਾਇਮ, ਪਿੰਡ ਮੰਡਵਾਲਾ, ਜ਼ਿਲ੍ਹਾ ਫਰੀਦਕੋਟ ਮਿੱਤਰੋ। ਤੇ ਬਾਕੀ ਢੁੱਡੀ ਕੈਲ ਸੜਕ ਦੇ ਉੱਤੇ ਪਹਿਲਾ ਬਾਈ ਦਾ ਘਰ ਆ। ਤੇ ਆਹ ਝੋਟੀ ਇੱਕ ਵਾਰੀ ਫਿਰ ਤੁਸੀਂ ਦਰਸ਼ਨ ਕਰ ਲਓ, ਟਿਕਾਣੇ ਦੀ ਚੀਜ਼ ਝੋਟੀ ਆ। ਉਦੋਂ ਬਾਅਦ ਫਿਰ ਟਿਕਾਣੇ ਦਾ ਕੱਟਾ, ਕਹਿਣ ਤੋਂ ਭਾਵ ਇਹ ਆ ਵੀ ਸੌ ਤੋਂ ਸੌ ਨੰਬਰ ਆ ਦੋਵਾਂ ਜਾਨਵਰਾਂ ਨੂੰ। ਬਾਕੀ ਬਾਈ ਦੀ ਮਿਹਨਤ ਨੂੰ ਸਲਾਮ ਆ, ਜਾਨਵਰ ਬਾਈ ਦੇ ਕੋਲ ਨੀਲੀ ਰਾਵੀ।